ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ, ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਹੋਰ ਸੁਣਾਓ, ਸਾਰੇ ਠੀਕ ਠਾਕ ਹੋਵੋਗੇ? ਅੱਜ ਆਪਾਂ ਕੋਈ ਵੀਡੀਓ ਖਾਸ ਨਹੀਂ ਲਿਆਏ ਹੈਗੇ ਕੰਮ ਕਰਦੀ, ਤੇ ਅੱਜ ਆਪਾਂ ਤੁਹਾਡੇ ਨਾਲ ਕਰਾਂਗੇ ਗੱਲਾਂ ਬਾਤਾਂ। ਗੱਲਾਂ ਬਾਤਾਂ ਇਹ ਨਹੀਂ ਜੀ, ਅੱਜ ਆਪਾਂ ਲੈ ਕੇ ਆਏ ਹਾਂ, ਲੈਂਦੇ ਸੀ ਦਵਾਈ ਆਯੁਰਵੈਦਿਕ, ਤੇ ਤਿੰਨ ਮਹੀਨੇ ਹੋ ਗਏ ਸੀ ਮੈਨੂੰ ਦਵਾਈ ਖਾਂਦੀ ਨੂੰ। ਅੱਜ ਆਪਾਂ ਕਰਾਏ ਨੇ ਟੈਸਟ ਖਾ ਕੇ ਦਵਾਈ, ਅਲਟਰਾਸਾਊਂਡ ਵਗੈਰਾ। ਮੈਨੂੰ ਬਹੁਤ ਟੈਨਸ਼ਨ ਸੀ ਵੀ ਰਿਪੋਰਟਾਂ ਕਿਸ ਤਰ੍ਹਾਂ ਆਉਣਗੀਆਂ, ਤੇ ਮੈਂ ਅੱਜ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਅੱਗੇ ਬਣੇ ਰਹੋ ਵੀਡੀਓ ਦੇ ਨਾਲ ਆਪਣੇ, ਵੀ ਆਪਣੀਆਂ ਰਿਪੋਰਟਾਂ ਕਿਵੇਂ ਆਈਆਂ ਨੇ। ਆਪਣੀਆਂ ਰਿਪੋਰਟਾਂ ਜੀ ਆ ਗਈਆਂ ਠੀਕ ਠਾਕ, ਵਧੀਆ ਆਈਆਂ ਨੇ। ਤੇ ਜਿਵੇਂ ਆਪਾਂ ਨੂੰ ਸੌ ਪਰਸੈਂਟ ਦੁੱਖ ਸੀ, ਉਹ ਆਪਣਾ ਸੱਠ ਪਰਸੈਂਟ ਰਹਿ ਗਿਆ ਹੁਣ। ਬਹੁਤ ਹੀ ਫਾਇਦਾ ਹੋਇਆ ਮੈਨੂੰ ਦਵਾਈ ਨਾਲ। ਤੇ ਅੰਗਰੇਜ਼ੀ ਦਵਾਈ 'ਚ ਐਲੋਪੈਥੀ 'ਚ ਕਹਿੰਦੇ ਸੀ ਵੀ ਇਹਦਾ ਕੋਈ ਹੱਲ ਨਹੀਂ ਹੈਗਾ, ਵੀ ਜਿਵੇਂ ਹੈਗਾ ਪਿਆ ਰਹਿਣ ਦਿਓ। ਪਰ ਫਿਰ ਸਾਨੂੰ ਕਿਸੇ ਨੇ ਦੱਸਿਆ ਵੀ ਅਸੀਂ ਆਯੁਰਵੈਦਿਕ ਦਵਾਈ ਲੈਤੀ ਹੈ, ਸਾਨੂੰ ਇਹ ਦਵਾਈ ਨਾਲ ਫਰਕ ਹੋਇਆ। ਫਿਰ ਅਸੀਂ ਵੀ ਇਹ ਦਵਾਈ ਲੈਤੀ, ਦਵਾਈ ਬਹੁਤ ਵਧੀਆ ਜੀ, ਤੇ ਮੈਨੂੰ ਬਹੁਤ ਫਾਇਦਾ ਹੋਇਆ ਖਾ ਕੇ ਦਵਾਈ। ਤੇ ਤੁਸੀਂ ਮੈਨੂੰ ਇਹ ਪੁੱਛਣਾ ਵੀ ਤੁਸੀਂ ਕਾਹਦੀ ਦਵਾਈ ਲੈਤੀ ਤੀ। ਜੇ ਕਿਸੇ ਨੇ ਲੈਣੀ ਹੋਵੇ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਵੀ ਜੇ ਕਿਸੇ ਨੇ ਲੈਣੀ ਹੋਵੇ, ਤੁਸੀਂ ਪੁੱਛਿਓ ਵੀ ਕਾਹਦੀ ਦਵਾਈ ਲੈਤੀ ਸੀ, ਆਪਾਂ ਨੂੰ ਫਰਕ ਹੋਇਆ। ਮੈਂ ਕਹਿੰਦੀ ਵੀ ਹੋਰ ਭੈਣ ਭਾਈਆਂ ਦਾ ਵੀ ਫਰਕ ਪਵੇ ਦਵਾਈ ਨਾਲ, ਜਿਵੇਂ ਮੈਂ ਨੂੰ ਪ੍ਰੋਬਲਮ ਸੀ, ਹੋਰ ਵੀ ਕਈ ਭੈਣਾਂ ਨੂੰ ਪ੍ਰੋਬਲਮ ਹੁੰਦੀ ਹੈ ਇਸ ਤਰ੍ਹਾਂ ਦੀ, ਤੇ ਵੀ ਦਵਾਈ ਇਹ ਜ਼ਰੂਰ ਲੈ ਲੈਣ ਜੇ ਲੈਣੀ ਕਿਸੇ ਨੇ। ਆਪਾਂ ਕੋਈ ਮਸ਼ਹੂਰੀ ਨਹੀਂ ਕਰਦੇ ਜੀ, ਆਪਾਂ ਆਪ ਲੈ ਕੇ ਆਏ ਦਵਾਈ। ਮੈਨੂੰ ਦੋ ਦਿਨ ਹੋ ਗਏ ਹੁਣ ਨੀਂਦ ਨਹੀਂ ਸੀ ਆਉਂਦੀ ਹੈਗੀ ਵੀ ਮੇਰੇ ਟੈਸਟ ਪਤਾ ਨਹੀਂ ਕਿਸ ਤਰ੍ਹਾਂ ਦੇ ਆਉਣਗੇ। ਤੇ ਮੇਰੀ YouTube family ਨੂੰ ਸਾਰੀ ਨੂੰ ਪਤਾ ਗਾ, ਉਹਨਾਂ ਨੂੰ ਤਾਂ ਪਤਾ ਸਾਰਿਆਂ ਨੂੰ ਵੀ ਇਹਨਾਂ ਟੈਸਟ ਕਰਾਉਣੇ, ਇਹਨਾਂ ਦੀ ਦਵਾਈ ਚੱਲਦੀ ਹੈ। ਤੇ ਫਿਰ ਮੈਂ ਜਦੋਂ ਦਵਾਈ ਅੱਜ ਟੈਸਟ ਕਰਵਾਏ, ਅੱਜ ਵੀ ਮੇਰਾ ਮੂਡ ਬਹੁਤ ਉਹ ਸੀ, ਮੈਂ ਕਿਹਾ ਪਤਾ ਨਹੀਂ ਟੈਸਟ ਕਿਵੇਂ ਆਉਣਗੇ, ਜਿੰਨਾ ਚਿਰ ਟੈਸਟ ਨਹੀਂ ਹੋਏ ਹੈਗੇ। ਜਦੋਂ ਟੈਸਟ ਹੋਏ ਜੀ, ਬਿਲਕੁਲ ਬਹੁਤ ਫਰਕ ਪੈ ਗਿਆ ਦਵਾਈ ਨਾਲ।
ਜਿਵੇਂ ਆਪਾਂ ਕਹਿੰਦੇ ਸੌ ਚੋਂ ਸੱਠ ਪਰਸੈਂਟ ਫਰਕ ਪੈ ਗਿਆ, ਇਸ ਤਰ੍ਹਾਂ ਮੈਨੂੰ ਫਰਕ ਪੈ ਗਿਆ। ਫਿਰ ਮੇਰਾ ਮੂਡ ਖੁਸ਼ ਹੋਇਆ, ਫਿਰ ਮੈਂ ਲੈਬ ਆਈ। ਅੱਜ ਮੈਂ ਸਵੇਰੇ ਲੈਬ ਲਾਉਣੀ ਸੀ, ਨਾ ਮੈਂ ਲੈਬ ਲਾਈ। ਕਹਿੰਦੇ ਜੀ ਨਹੀਂ ਜਹਾਣਾ, ਜੇ ਆਪਣਾ ਦਿਲ ਦਿਮਾਗ ਸਹੀ ਹੋਊ ਫੇਰ ਹੀ ਆਪਾਂ ਸਹੀ ਕੰਮ ਕਰਦੇ ਹਾਂ, ਅਤੇ ਨਹੀਂ ਆਪਣਾ ਅੰਦਰਲਾ ਕਹਿੰਦੇ ਦੀਵਾ ਬੁਝ ਜਾਂਦਾ ਦਿਲ ਦਾ, ਜਦੋਂ ਆਪਾਂ ਨੂੰ ਕੋਈ ਇਹੋ ਜਿਹੀ ਟੈਨਸ਼ਨ ਹੋ ਜਾਂਦੀ ਹੈ। ਅਤੇ ਮੈਂ ਵਾਹਿਗੁਰੂ ਦਾ ਸ਼ੁਕਰ ਕਰਦੀ ਹਾਂ ਜੀ, ਅਕਾਲ ਪੁਰਖ ਦਾ, ਸੱਚੇ ਪਾਤਸ਼ਾਹ ਦਾ, ਜਿਹਨੇ ਆਪਣੇ 'ਤੇ ਮਿਹਰ ਕਰਕੇ ਆਪਣਾ ਰੋਗ ਘਟਾਇਆ ਹੈਗਾ। ਅਤੇ ਉਹ ਡਾਕਟਰ ਨੇ ਵੀ ਮੈਨੂੰ ਦੁੱਖ ਭੰਜਨੀ ਸਾਹਿਬ ਦੇ ਪਾਠ ਦੱਸੇ ਸੀ, ਆਪਾਂ ਪਾਠ ਕਰਦੇ ਰਹੇ ਅਤੇ ਗੁਰੂ ਘਰ ਵੀ ਜਾਂਦੇ ਰਹੇ ਹਾਂ। ਅਤੇ ਬਹੁਤ ਹੀ ਵਧੀਆ ਡਾਕਟਰ ਹੈ। ਜੇ ਕਿਸੇ ਨੇ ਦਵਾਈ ਲੈਣੀ ਹੋਵੇ ਤਾਂ ਮੈਨੂੰ ਕਮੈਂਟਾਂ ਰਾਹੀਂ ਜ਼ਰੂਰ ਪੁੱਛ ਸਕਦਾ, ਕੋਈ ਵੀ ਇਸ ਰੋਗ ਤੋਂ ਪੀੜਤ ਹੋਵੇ ਅਤੇ ਆਪਾਂ ਉਹਨਾਂ ਨੂੰ ਦੱਸਾਂਗੇ ਜੀ। ਇਹ ਦਵਾਈ ਖਾਣ ਦੇ ਨਾਲ ਮੇਰੀ ਇਹ ਬਿਮਾਰੀ ਨਹੀਂ ਇਕੱਲੀ ਠੀਕ ਹੋਈ, ਮੇਰੀਆਂ ਹੋਰ ਵੀ ਕਈ ਬਿਮਾਰੀਆਂ ਇਹਦੇ ਨਾਲ ਠੀਕ ਹੋ ਗਈਆਂ, ਜੋ ਮੈਨੂੰ ਆਮ ਨੋਰਮਲ ਸੀ ਬਿਮਾਰੀਆਂ, ਜਿਵੇਂ ਆਪਾਂ ਕਹਿ ਦਿੰਦੇ ਬਲੱਡ ਵਧਣਾ, ਘਬਰਾਹਟ ਆਉਣੀ, ਇਹ ਚੀਜ਼ਾਂ ਵੀ ਮੇਰਾ ਉਹ ਦਵਾਈ ਨਾਲ ਫਰਕ ਹੋ ਗਿਆ, ਬਹੁਤ ਸਰੀਰ ਨੂੰ ਫਰਕ ਹੋ ਗਿਆ। ਅਤੇ ਚਿੜਚਿੜਾਪਣ, ਗੁੱਸਾ ਆਉਣਾ, ਇਹ ਵੀ ਮੇਰਾ ਬਹੁਤ ਫਰਕ ਪਿਆ ਹੈਗਾ, ਅੱਗੇ ਨਾਲੋਂ ਬਦਲਾਅ ਆਇਆ ਕਾਫੀ ਸਰੀਰ ਦੇ ਵਿੱਚ, ਛੋਟੀਆਂ ਛੋਟੀਆਂ ਬਿਮਾਰੀਆਂ। ਅਤੇ ਇੱਕ ਉਹ ਡਾਕਟਰ ਖਾਣ ਪੀਣ ਦਾ ਜ਼ਰੂਰ ਪਰਹੇਜ਼ ਕਰਦੇ ਆ ਅਤੇ ਉਹ ਦਵਾਈ ਫੇਰ ਦਿੰਦੇ। ਪਹਿਲਾਂ ਆਪਣਾ ਖਾਣਾ ਪੀਣਾ ਤੁਹਾਨੂੰ ਬਦਲਣਾ ਪੈਣਾ, ਜਿਸ ਤਰ੍ਹਾਂ ਉਹ ਕਹਿਣਗੇ ਉਹੀ ਚੀਜ਼ ਖਾਣੀ ਹੈ, ਦੂਜੀ ਚੀਜ਼ ਨਹੀਂ ਖਾਣੀ ਤੁਸੀਂ। ਅਤੇ ਉਹ ਵੀ ਤੁਹਾਨੂੰ ਫੇਰ ਦੱਸਾਂਗੇ ਅਸੀਂ, ਜੇ ਸਾਨੂੰ ਤੁਸੀਂ ਪੁੱਛੋਗੇ। ਕਿਸੇ ਨੂੰ ਜ਼ਰੂਰਤ ਆ, ਆਪਾਂ ਜਿਹਨਾਂ ਨੂੰ ਨਹੀਂ ਜ਼ਰੂਰਤ ਉਹਨਾਂ ਨੂੰ ਵੀ ਆਪਾਂ ਦੱਸੀ ਜਾਈਏ ਨੁਕਤੇ, ਕਿਉਂਕਿ ਉਹੀ ਬੰਦਾ ਜਾਣਦਾ ਜਿਹਨੂੰ ਦੁੱਖ ਹੁੰਦਾ, ਦੂਜੇ ਨੂੰ ਕੋਈ ਪਤਾ ਨਹੀਂ ਹੁੰਦਾ ਵੀ ਦੁੱਖ ਕੀ ਹੁੰਦਾ। ਦੂਜਾ ਤਾਂ ਅਗਲਾ ਹਾਸੀ ਉਡਾਉਂਦਾ ਇਹ ਗੱਲਾਂ ਦੀ, ਜਿਹਨਾਂ ਨੂੰ ਨਹੀਂ ਰੋਗ ਹੁੰਦਾ। ਅਤੇ ਆਪਾਂ ਜਿਹੜੇ ਪੁੱਛਣਾ ਚਾਹੁਣਗੇ ਆਪਾਂ ਉਹਨਾਂ ਨੂੰ ਹੀ ਦੱਸਾਂਗੇ ਕਮੈਂਟਾਂ ਰਾਹੀਂ, ਆਪਾਂ ਸਾਰਿਆਂ ਨੂੰ ਨਹੀਂ ਦੱਸਦੇ। ਫਿਰ ਆਪਾਂ ਇੱਕ ਵੀਡੀਓ ਬਣਾ ਕੇ ਪਾ ਦਿਆਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਜਿਵੇਂ ਮੇਰੀ ਪ੍ਰੋਬਲਮ ਠੀਕ ਹੋਈ ਹੈ, ਮੈਂ ਕਹਿੰਦੀ ਵੀ ਸਾਰੀਆਂ ਭੈਣਾਂ ਦੀ ਇਸ ਤਰ੍ਹਾਂ ਠੀਕ ਹੋਵੇ ਪ੍ਰੋਬਲਮ। ਮੈਂ ਆ ਕੇ ਦਵਾਈ ਲੈ ਕੇ ਜਦੋਂ ਅਸੀਂ ਆ ਗਏ, ਦੇਖੋ ਇੰਨੀ ਮੇਰੇ ਸਿਰ ਤੋਂ ਵਜਨ ਲਿਆ, ਮੈਂ ਆ ਕੇ ਰੱਜ ਕੇ ਸੁੱਤੀ। ਆਪਾਂ ਨੂੰ ਕਿੰਨੀ ਟੈਨਸ਼ਨ ਬਣ ਜਾਂਦੀ ਹੈ ਵੀ ਆਪਣੇ ਨਾ ਪਤਾ ਨਹੀਂ ਕੀ ਆਊ ਰਿਪੋਰਟਾਂ 'ਚ, ਕੀ ਆਊਗਾ ਰਿਪੋਰਟਾਂ 'ਚ। ਅਤੇ ਜਦੋਂ ਮੇਰੀਆਂ ਰਿਪੋਰਟਾਂ ਆ ਗਈਆਂ ਤਾਂ ਮੈਂ ਘਰੇ ਆ ਕੇ ਬਹੁਤ ਜ਼ਿਆਦਾ ਨੀਂਦ ਲਾਈ। ਹੁਣ ਵੀ ਮੈਂ ਮੂੰਹ ਧੋ ਕੇ ਮੈਂ ਕਿਹਾ ਚਲੋ ਛੋਟੀ ਜਿਹੀ ਵੀਡੀਓ ਬਣਾ ਕੇ ਪਾ ਦੀ। ਆਪਾਂ ਤੋਂ ਪਹਿਲਾਂ ਅੱਜ ਬਲੌਗ ਨਹੀਂ ਦਿੱਤਾ ਗਿਆ ਹੈਗਾ।
ਅਤੇ ਨਾਲੇ ਆਪਾਂ ਜਦੋਂ ਤੁਹਾਡੇ ਨਾਲ ਜ਼ਿੰਦਗੀ ਦੀਆਂ ਹੋਰ ਗੱਲਾਂ ਸ਼ੇਅਰ ਕਰਦੇ ਹਾਂ ਅਤੇ ਆਪਾਂ ਇਹ ਵੀ ਸ਼ੇਅਰ ਕਰਦੇ ਹਾਂ ਜੀ। ਬਹੁਤ ਭੈਣ ਭਰਾਵਾਂ ਨੂੰ ਤਕਲੀਫ ਹੁੰਦੀ ਹੈ ਇਸ ਤਰ੍ਹਾਂ ਦੀ, ਅਤੇ ਭੈਣਾਂ ਨੂੰ ਜ਼ਰੂਰ ਅਵੇਅਰਨੈਸ ਹੋਣਾ ਚਾਹੀਦਾ, ਕੰਮ ਦੇ ਨਾਲ ਨਾਲ ਆਪਣੇ ਸਰੀਰ ਦਾ ਵੀ ਖਿਆਲ ਰੱਖਣਾ ਚਾਹੀਦਾ। ਜਿਹੜੇ ਹੁਣ ਮੇਰੀ ਧੁਰ ਤੋਂ ਵੀਡੀਓ ਦੇਖਦੇ ਹੋਣਗੇ, ਉਹਨਾਂ ਨੂੰ ਮੇਰੀ ਸਿਹਤ ਦਾ ਵੀ ਫਰਕ ਨਜ਼ਰ ਆਇਆ ਹੋਊਗਾ। ਤੁਸੀਂ ਕਮੈਂਟ ਕਰਕੇ ਦੇਖਿਓ, ਜਿਹੜੇ ਧੁਰ ਤੋਂ ਮੇਰੇ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਇਹ ਪਤਾ ਲੱਗਦਾ ਹੋ ਮੇਰੀ ਸਿਹਤ 'ਚ ਵੀ ਸੁਧਾਰ ਆਇਆ ਲੱਗਿਆ ਹੋਣਾ। ਅਤੇ ਮੇਰਾ ਵਜਨ ਵੀ ਘੱਟ ਗਿਆ ਜੀ। ਉਹ ਕੋਈ weight ਘਟਾਉਣ ਦੀ ਦਵਾਈ ਨਹੀਂ ਦਿੰਦੇ। ਮੇਰਾ ਇਹ ਦਵਾਈ ਖਾ ਕੇ ਸਾਢੇ ਸੱਤ ਕਿੱਲੋ ਵਜਨ ਉੱਡ ਗਿਆ। ਸਾਢੇ ਸੱਤਰ ਸੀ ਮੇਰਾ ਵਜਨ, ਹੁਣ ਤਰੇਹਠ ਰਹਿ ਗਿਆ ਮੇਰਾ ਵਜਨ। ਉਹ ਡਾਕਟਰ ਸਾਹਿਬ ਪਹਿਲਾਂ ਕਹਿ ਕੇ ਦਵਾਈ ਦਿੰਦੇ ਆ ਵੀ ਮੇਰੀ ਦਵਾਈ ਕੋਈ weight ਘਟਾਉਣ ਵਾਲੀ ਨਹੀਂ ਹੈਗੀ। ਜੇ ਤੁਸੀਂ ਕਹੋ ਵੀ ਇਹ weight ਘਟਾਉਣ ਵਾਲੀ ਦਵਾਈ ਹੈ, ਵੀ ਇਹ ਦਵਾਈ ਦੇ ਨਾਲ ਵੈਸੇ ਹੀ ਵਜਨ ਉੱਡਦਾ ਗਾ, ਚਰਬੀ ਘਟਦੀ ਹੈਗੀ, ਜਿਹੜੀ ਆਪਾਂ ਨੂੰ ਪ੍ਰੋਬਲਮ ਸੀ। ਇਸ ਕਰਕੇ ਆਪਣੇ ਸਰੀਰ 'ਚ ਵੀ ਬਹੁਤ ਹਲਕਾਪਣ ਆ ਗਿਆ। ਅਤੇ ਆਪਾਂ ਇਸ ਤਰ੍ਹਾਂ ਵੀਡੀਓ ਬਣਾਈ ਹੈ ਛੋਟੀ ਜਿਹੀ, ਅਤੇ ਮੈਨੂੰ ਅੱਜ ਬਹੁਤ ਖੁਸ਼ੀ ਹੋਈ ਹੈ ਜਦੋਂ ਮੇਰੀਆਂ ਰਿਪੋਰਟਾਂ ਆਈਆਂ ਨੇ, ਪਰਿਵਾਰ ਵੀ ਸਾਰਾ ਖੁਸ਼ ਹੋਇਆ। ਮੈਂ ਆਖਿਆ ਆਪਣੀ YouTube family ਨੂੰ ਵੀ ਦੱਸ ਦਈਏ ਵੀ ਵਾਹਿਗੁਰੂ ਦੀ ਕਿਰਪਾ ਨਾਲ ਆਪਣੀਆਂ ਰਿਪੋਰਟਾਂ ਸਹੀ ਸਲਾਮਤ ਆਈਆਂ ਨੇ, ਅਤੇ ਸਭ 'ਤੇ ਮਿਹਰ ਕਰੇ ਵਾਹਿਗੁਰੂ। ਸਭ ਤੋਂ ਵੱਡੀ ਖੂਬੀ ਉਸ ਡਾਕਟਰ ਦੀ ਇਹ ਹੈ ਜੀ, ਉਹ ਗੁਰਬਾਣੀ ਨਾਲ ਜੋੜੂ ਸੋਨੂੰ। ਅਤੇ ਆਪਾਂ ਉਹ ਨਹੀਂ ਪਾਠ ਕਰਦੇ, ਕਈ ਵਾਰ ਕਹਿ ਦਿੰਦੇ ਵੀ ਚਲੋ ਕਰ ਲਾਂਗੇ ਕਰ ਲਾਂਗੇ, ਉਹ ਗੁਰਬਾਣੀ ਨਾਲ ਜ਼ਰੂਰ ਜੋੜਦੇ ਆ, ਪਾਠ ਕਰਨਾ ਜ਼ਰੂਰ ਕਹਿੰਦੇ ਆ। ਅੱਜ ਵੀ ਜਦੋਂ ਅਸੀਂ ਉਹਨਾਂ ਦਾ ਧੰਨਵਾਦ ਕੀਤਾ ਵੀ ਵਧੀਆ ਮੈਨੂੰ ਫਰਕ ਪੈ ਗਿਆ, ਤਾਂ ਵੀ ਉਹਨਾਂ ਨੇ ਇਹ ਗੱਲ ਕਹੀ ਵੀ ਤੁਸੀਂ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਕੇ ਆਓ ਗੁਰੂ ਘਰ ਜਾ ਕੇ, ਵੀ ਮੇਰਾ ਸ਼ੁਕਰਾਨਾ ਨਾ ਕਰੋ, ਵੀ ਮੈਂ ਤਾਂ ਇੱਕ ਦਵਾਈ ਦਿੰਦਾ ਗਾ ਅਤੇ ਉਹ ਵਾਹਿਗੁਰੂ ਜੋ ਠੀਕ ਕਰਦਾ ਉਹਦਾ ਸ਼ੁਕਰਾਨਾ ਕਰੋ, ਵੀ ਮੈਂ ਤਾਂ ਜਿਵੇਂ ਦਵਾਈ ਦਿੰਦਾ ਦਿੰਦਾ ਅਤੇ ਉਹ ਵਾਹਿਗੁਰੂ ਦਾ ਬਹੁਤ ਵੱਡਾ ਰੋਲ ਆ। ਸੱਚੀ ਜੀ ਵਾਹਿਗੁਰੂ ਦੀ ਕਿਰਪਾ ਨਾਲ ਆਪਣਾ ਰੋਗ ਸੌ ਚੋਂ ਅੱਸੀ ਪਰਸੈਂਟ ਘੱਟ ਗਿਆ। ਅਤੇ ਜਿਵੇਂ ਜਿਵੇਂ ਵੀ ਆਪਣਾ ਇਲਾਜ ਚੱਲੂਗਾ, ਆਪਾਂ ਤੁਹਾਡੇ ਨਾਲ ਉਸ ਤਰ੍ਹਾਂ ਵੀਡੀਓ ਸ਼ੇਅਰ ਕਰਦੇ ਰਹਾਂਗੇ ਅਤੇ ਭੈਣਾਂ ਨੂੰ ਮੋਟੀਵੇਸ਼ਨ ਕਰਦੇ ਰਹਾਂਗੇ ਵੀ ਇਹ ਜਨਾਨੀ ਵੀ ਇੱਕ ਘਰ ਦਾ ਧੁਰਾ ਗੀ। ਜਿਵੇਂ ਆਪਾਂ ਕਹਿੰਦੇ ਹਾਂ ਰੇਲ ਗੱਡੀ ਦੇ ਦੋ ਟਹੀਆਂ ਨਾਲ ਹੀ ਰੇਲ ਗੱਡੀ ਚੱਲਦੀ ਹੈ, ਇੱਕ ਟਹੀਆ ਜੇ ਉਖੜ ਗਿਆ ਉਹਦੇ ਬਿਨਾਂ ਗੱਡੀ ਨਹੀਂ ਚੱਲਦੀ। ਇਸ ਤਰ੍ਹਾਂ ਜਦੋਂ ਘਰ 'ਚ ਜਨਾਨੀ ਘਰ 'ਚ ਨਹੀਂ ਹੋਊ ਤਾਂ ਇਹਦੇ ਨਾਲ ਵੀ ਇੱਕ ਪਹੀਆ ਖੜ੍ਹ ਕੇ ਕੰਮ ਘਰ ਦਾ ਸਾਰਾ ਖੜ੍ਹਨ ਵਾਲਾ ਹੁੰਦਾ। ਬੰਦਾ ਤਾਂ ਜੀ ਬਾਹਰੋਂ ਕਮਾ ਕੇ ਲਿਆਉਣ ਵਾਲਾ ਅਤੇ ਬੀਬੀਆਂ ਨੇ ਘਰੇ ਸਾਂਭਣਾ ਹੁੰਦਾ ਅਤੇ ਸਾਰਾ ਘਰ ਬੀਬੀਆਂ ਦੇ ਸਿਰ 'ਤੇ ਹੁੰਦਾ। ਇਸ ਕਰਕੇ ਭੈਣ ਆਪਦੇ ਸਿਹਤ ਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ। ਬਹੁਤੀ ਮੇਰੀਆਂ ਭੈਣਾਂ, ਮੈਂ ਤੁਹਾਨੂੰ ਪਹਿਲਾਂ ਹੀ ਵੀਡੀਓ ਦੱਸਿਆ ਵੀ ਆਪਦੇ ਸਰੀਰ ਦੀ ਨਹੀਂ ਉਹ ਕਰਦੀਆਂ, ਕੇਅਰ ਕਰਦੀਆਂ। ਚਾਲੀ ਪੰਤਾਲੀ ਸਾਲ ਦੀ ਏਜ 'ਚ ਬਹੁਤ ਭੈਣਾਂ ਇਸ ਸੰਸਾਰ ਤੋਂ ਚਲੀਆਂ ਗਈਆਂ ਅਤੇ ਜਿਨ੍ਹਾਂ ਦੀ ਹਜੇ ਬਹੁਤ ਲੋੜ ਹੁੰਦੀ ਹੈ, ਬੱਚਿਆਂ ਨੂੰ ਵੀ ਲੋੜ ਹੁੰਦੀ ਹੈ ਅਤੇ ਸਾਰੇ ਪਰਿਵਾਰ ਨੂੰ ਹੀ ਲੋੜ ਹੁੰਦੀ ਹੈ, ਕਿਉਂਕਿ ਜਨਾਨੀ ਨਾਲ ਹੀ ਘਰ ਚੱਲਦਾ, ਜਨਾਨੀ ਤੋਂ ਬਿਨਾਂ ਘਰ ਨਹੀਂ ਚੱਲਦੇ। ਜਿੱਥੇ ਜਨਾਨੀ ਨਹੀਂ ਉੱਥੇ ਤਾਂ ਕੋਈ ਆ ਕੇ ਖੜ੍ਹਦਾ ਵੀ ਨਹੀਂ ਹੈਗਾ ਘਰੇ। ਫਿਰ ਮੈਂ ਤੁਹਾਨੂੰ ਦੁਬਾਰਾ ਕਹਿਣੀ ਹੈ, ਭੈਣਾਂ ਨੂੰ ਜ਼ਰੂਰ ਅਵੇਅਰਨੈਸ ਹੋਣਾ ਚਾਹੀਦਾ, ਆਪਦੇ ਟੈਸਟ ਟੂਸਟ ਕਰਵਾਉਂਦੇ ਰਹਿਣਾ ਚਾਹੀਦਾ ਅਤੇ ਖਾਣ ਪੀਣ ਦਾ ਵੀ ਥੋੜ੍ਹਾ ਜਿਹਾ ਉਹ ਕਰਨਾ ਚਾਹੀਦਾ ਆਪਾਂ ਨੂੰ। ਡਾਕਟਰ ਇਕੱਲੀ ਦਵਾਈ ਨਾਲ ਹੱਲ ਨਹੀਂ ਜੀ, ਖਾਣ ਪੀਣ ਦੇ ਨਾਲ ਵੀ ਹੱਲ ਆ। ਆਪਾਂ ਨੂੰ ਪੱਥ ਵੀ ਰੱਖਣਾ ਪਊ ਫਿਰ ਜਦੋਂ ਆਪਾਂ ਕੋਈ ਦਵਾਈ ਖਾਂਦੇ ਹਾਂ, ਅਤੇ ਜੇ ਆਪਾਂ ਪੱਥ ਨਹੀਂ ਰੱਖਦੇ ਤਾਂ ਆਪਾਂ ਨੂੰ ਦਵਾਈ ਕੰਮ ਨਹੀਂ ਕਰਦੀ ਹੈਗੀ। ਤਾਂ ਕਰਕੇ ਵੀ ਆਪਦੀ ਸਿਹਤ ਦਾ ਸਾਰਿਆਂ ਨੂੰ ਖਿਆਲ ਰੱਖਣਾ ਚਾਹੀਦਾ। ਆਪਾਂ ਸਾਰੇ ਪਰਿਵਾਰ ਦਾ ਇੱਕ ਜਨਾਨੀ ਖਿਆਲ ਰੱਖਦੀ ਹੈ, ਪਰ ਜਨਾਨੀ ਆਪਣੀ ਸਿਹਤ ਦਾ ਖਿਆਲ ਨਹੀਂ ਰੱਖਦੀ। ਤੁਸੀਂ ਸਾਰੀਆਂ ਭੈਣਾਂ ਆਪ ਹੀ ਜਾਣੀ ਜਾਣੋ ਤੁਸੀਂ ਕਿੰਨਾ ਕੁ ਆਪਣੀ ਸਿਹਤ ਦਾ ਖਿਆਲ ਰੱਖਦੇ ਹੋ। ਜਿੰਨਾ ਚਿਰ ਆਪਾਂ ਮੰਜੇ 'ਤੇ ਪੈਂਦੇ ਨਹੀਂ ਹੈਗੇ, ਆਪਾਂ ਨੂੰ ਕੋਈ ਨਹੀਂ ਪੁੱਛਦਾ ਹੈਗਾ, ਅਤੇ ਜਦੋਂ ਆਪਾਂ ਮੰਜੇ 'ਤੇ ਪੈਂਦੇ ਹਾਂ ਉਦੋਂ ਆਪਾਂ ਨੂੰ ਪੁੱਛਦੇ ਆ ਵੀ ਤੁਹਾਡਾ ਕੀ ਦੁਖਦਾ। ਅਤੇ ਆਪਾਂ ਨੂੰ ਆਪ ਥੋੜ੍ਹੀ ਜਿਹੀ ਅਵੇਅਰਨੈਸ ਕਰਨੀ ਚਾਹੀਦੀ ਹੈ ਅਤੇ ਆਪਣੇ ਹਲਕੇ ਫੁਲਕੇ ਟੈਸਟ ਆਪਾਂ ਨੂੰ ਕਰਾਉਂਦੇ ਰਹਿਣਾ ਚਾਹੀਦਾ, ਤਾਂ ਕਿ ਆਪਣੀ ਬਿਮਾਰੀ ਕੋਈ ਜ਼ਿਆਦਾ ਭਿਆਨਕ ਰੋਗ ਨਾ ਧਾਰਨ ਕਰ ਲੇ। ਅਤੇ ਜੀਅ ਨਾਲ ਹੀ ਜਹਾਨ ਆ, ਜੇ ਤੁਸੀਂ ਤੰਦਰੁਸਤ ਹੋਵੋਗੇ ਤਾਂ ਤੁਹਾਡਾ ਪਰਿਵਾਰ ਸਾਰਾ ਤੰਦਰੁਸਤ ਹੈ, ਜੇ ਤੁਸੀਂ ਨਹੀਂ ਤੰਦਰੁਸਤ ਹੈਗੇ ਤੁਹਾਡਾ ਪਰਿਵਾਰ ਵੀ ਤੰਦਰੁਸਤ ਨਹੀਂ ਹੈਗਾ। ਅਤੇ ਸਾਰਾ ਘਰ ਜਨਾਨੀ ਦਾ ਬਹੁਤ ਵੱਡਾ ਯੋਗਦਾਨ ਆ ਜੀ, ਔਰਤ ਦਾ ਘਰ ਦੇ ਵਿੱਚ ਹੋਣਾ ਲਾਜ਼ਮੀ ਆ। ਜਨਾਨੀਆਂ ਬਿਨਾਂ ਘਰਾਂ ਦਾ ਬੁਰਾ ਹਾਲ ਹੋ ਜਾਂਦਾ ਹੈ। ਉਹੀ ਡਾ ਲੈਨੇ ਬਾਹਰ ਤਾਂ
ਆ ਉਰੇ, ਉਰੇ ਆ, ਖੜ ਜਾ।
ਉਹੀ ਡਾ ਉਹੀ ਡਾ। ਲਓ ਜੀ, ਆਪਾਂ ਕਰਦੇ ਹਾਂ ਵੀਡੀਓ the and. ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਦੇਖਣਾ, ਤੇ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ।
ਆ ਜਾ।
ਧੰਨਵਾਦ ਜੀ।